ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਪੰਜਾਬ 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 ਸਰਕਾਰ ਮੁਰਦਾਬਾਦ!
ਬਿਧੀਪੁਰ ਫੀਡਰ ਲੱਗਦਾ ਆ। ਹਾਂਜੀ, ਮੇਰਾ ਨਾਮ ਬਲਰਾਜ ਸਿੰਘ ਹੈ, ਪਿੰਡ ਬੜੋਏ ਤੋਂ ਜ਼ਿਮੀਦਾਰ ਹਾਂ ਤੇ ਬਿਧੀਪੁਰ ਫੀਡਰ ਸਾਨੂੰ ਜੋ ਥ੍ਰੀ ਫੇਸ ਬੱਤੀ ਜਾਂਦੀ ਆ, ਪਰ ਪ੍ਰੋਪਰ ਇਸ ਵਾਰ ਸਾਨੂੰ ਇਹ ਝੋਨੇ ਦੀ ਸਪਲਾਈ ਚੱਲੀ ਨਹੀਂ ਸਵਾਦ ਦੇ ਨਾਲ। ਪੰਜਾਬ ਸਰਕਾਰ ਦੇ ਸਾਰੇ ਵਾਅਦੇ ਝੂਠੇ ਹੋਏ। ਇੱਕ ਕਹਿੰਦੀ ਵੀ ਦਿਨੇ ਬੱਤੀ ਦੇਵਾਂਗੇ, ਪਰ ਰਾਤ ਦਾ ਵੀ ਵਿੱਚ ਸ਼ਿਫਟ ਲਾਈ ਹੋਈ ਆ। ਪ੍ਰੋਪਰ ਦਿਨੇ ਨਹੀਂ ਦੇ ਰਹੇ, ਰਾਤ ਹੀ ਕੀ ਦੇਣਗੇ? ਤਾਂ ਸਾਨੂੰ ਮਜਬੂਰੀ ਵਾਸਤੇ ਇੱਥੇ ਆਉਣਾ ਪਿਆ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਗਰਮੀ ਬੜੀ ਆ, ਪਰ ਜਦੋਂ ਸਾਡੀ ਸੁਣਵਾਈ ਕੋਈ ਨਹੀਂ, ਫਸਲਾਂ ਸੁੱਕਣ ਡੀਆਂ ਨੇ, ਕੱਦੂ ਹੋਇਆ ਚ ਪਾਣੀ ਨਹੀਂ ਆ ਕੋਈ ਸਪਲਾਈ। ਛੋਟੇ ਅਧਿਕਾਰੀਆਂ ਤੋਂ ਲੈ ਕੇ ਵੱਡੇ ਤੱਕ ਅਸੀਂ ਗੱਲਬਾਤ ਕੀਤੀ ਆ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅੱਜ ਵੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ, ਸੋ ਅਸੀਂ ਪ੍ਰੋਪਰ ਲਿਖਵਾ ਕੇ ਰੱਖਿਆ ਸਾਰਾ ਇੱਕ ਐਫੀਡੇਵਿਟ ਵੀ ਤੇ ਇਹ ਮੰਗ ਪੱਤਰ ਲੈ ਕੇ ਆਏ ਆ। ਅੱਜ ਸ਼ਾਂਤਮਈ ਪ੍ਰੋਟੈਸਟ ਕਰਨ ਦੇ ਆ। ਜੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ, ਨਾਲ ਕਿਸਾਨ ਜਥੇਬੰਦੀਆਂ ਵੀ ਹੋਣਗੀਆਂ। ਸੋ ਇਸ ਵਾਸਤੇ ਅਸੀਂ ਬੜੇ ਨਾਖੁਸ਼ ਆ ਪੰਜਾਬ ਸਰਕਾਰ ਤੋਂ ਤੇ ਬਿਜਲੀ ਮਹਿਕਮੇ ਤੋਂ। ਪੰਜਾਬ ਸਰਕਾਰ ਮੁਰਦਾਬਾਦ! ਪਾਵਰਕੌਮ ਮਹਿਕਮਾ ਮੁਰਦਾਬਾਦ! ਧਾਰੀਵਾਲ ਬਿਜਲੀ ਬੋਰਡ ਦਾ ਸਬ ਸਟੇਸ਼ਨ ਮੁਰਦਾਬਾਦ!
ਹਾਂਜੀ, ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਸਪਲਾਈ ਜਿਹੜੀ ਏਪੀ ਦੀ ਬਹੁਤ ਘੱਟ ਮਿਲ ਰਹੀ ਆ ਤੇ ਉਹਨਾਂ ਦਾ ਮੰਗ ਪੱਤਰ ਅੱਜ ਮੇਰੇ ਵੱਲੋਂ ਪ੍ਰਾਪਤ ਕਰ ਲਿਆ ਗਿਆ ਵਾ। ਇਹ ਜਿਹੜਾ ਮੰਗ ਪੱਤਰ ਆ, ਆਪਾਂ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਿਹੜੀ ਆ ਬੱਤੀ ਜਿੰਨਾ ਚਿਰ ਘੱਟ ਮਿਲਦੀ ਆ, ਉਹਨੂੰ ਕੰਪਨਸੇਸ਼ਨ ਪ੍ਰੋਪਰ ਦਵਾਈ ਜਾਵੇ ਤੇ ਅੱਗੇ ਤੋਂ ਇਹਨਾਂ ਨੂੰ ਜਿਹੜੀ ਆ ਪ੍ਰੋਬਲਮ ਦਾ ਨਾ ਸਾਹਮਣਾ ਕਰਨਾ ਪਵੇ। ਪਰ ਇਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜਿਹੜੀ ਪ੍ਰੋਬਲਮ ਸੀਗੀ, ਇਹ ਟੈਂਪਰੇਰੀ ਆਈ ਆ, ਥਰਮਲ ਬੰਦ ਹੋਣ ਕਰਕੇ, ਯੂਨਿਟ ਬੰਦ ਹੋਣ ਕਰਕੇ ਆਈ ਆ ਤੇ ਹੋਪਫੁਲੀ ਇਹ ਜਲਦੀ ਜਿਹੜੀ ਆ ਰਿਜ਼ੋਲਵ ਹੋ ਜਾਏਗੀ।
ਕਿੰਨੀ ਬੱਤੀ ਇਹਨਾਂ ਨੂੰ ਮਿਲਣੀ ਚਾਹੀਦੀ, ਕਿੰਨੀ ਮਿਲਦੀ ਪਈ ਹੈ?
ਬੱਤੀ ਵੱਖਰੇ ਵੱਖਰੇ ਗਰੁੱਪਾਂ 'ਚ ਵੰਡੀ ਆ, ਤਿੰਨ ਗਰੁੱਪਾਂ 'ਚ ਵੰਡੀ ਹੋਈ ਆ ਬੱਤੀ ਤੇ ਦੋ ਗਰੁੱਪਾਂ ਨੂੰ ਤੇ ਲਗਭਗ ਬਰਾਬਰ ਮਿਲੀ। ਇੱਕ ਗਰੁੱਪ ਨੂੰ ਰਾਤੀ ਜਿੰਨੇ ਅਹ ਸਾਢੇ ਕੁ ਤਿੰਨ ਘੰਟੇ ਬੱਤੀ ਮਿਲੀ ਆ, ਉਹਨੂੰ ਹੁਣ ਆਪਾਂ ਕੰਪਨਸੇਸ਼ਨ ਦਵਾਉਣ ਲਈ ਮੈਸੇਜ ਦੇ ਦਿੱਤਾ ਵਾ, ਉਹ ਮਿਲਣ ਲੱਗੀ ਆ, ਬਸ ਥੋੜ੍ਹੀ ਦੇਰ ਤੱਕ ਚੱਲ ਜਾਂਦੇ ਆ।
ਹੁਣ ਧਰਨਾ ਪਾਈ ਉਹਨਾਂ ਰੋਜ਼ ਖਤਮ ਹੋ ਗਿਆ?
ਹਾਂਜੀ, ਮੇਰੇ ਵੱਲੋਂ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਤੇ ਉਹਨਾਂ ਨੇ ਇਸ ਭਰੋਸੇ ਤੇ ਜਿਹੜਾ ਵਾ ਧਰਨਾ ਚੁੱਕ ਦਿੱਤਾ ਜੀ।